ਵੇ ਭੋਲਿਆ, ਨਾ ਕਿਸੇ ਦੇ ਮਗਰ ਲੱਗ ਵੇ, ਨਾ ਲੱਗ ਵੇ ਮੇਰੇ। ਆ ਵੇ ਮੇਰੇ ਵੀਰਾ, ਵੇ ਲੱਤ ਚਿੜੇ ਕਿਤਾ ਪਿਆ। ਆ ਵੇ ਆ ਵੀ ਲੱਗ ਜੰਮਿਆ ਤੇ ਆ ਵੀ। ਮੈਂ ਕੀ ਕਰਾਂ? ਮੇਰਾ ਭੋਲਾ ਪੁੱਤ, ਨੀ ਮੇਰਾ ਭੋਲਾ ਪੰਛੀ, ਨੀ ਮੇਰਾ ਭੋਲਾ ਪੰਛੀ, ਨੀ। ਹਾਏ ਰੱਬਾ, ਹਾਏ। ਮੈਂ ਭਰਾ ਦੇ। ਹਾਏ। ਰੱਬ ਨਹੀਂ ਛੱਡ ਕੇ ਜਾਣਾ। ਵੇ ਮੇਰਾ ਭੋਲਿਆ ਪੰਛੀਆ, ਵੇ ਮੇਰਾ ਭੋਲਿਆ ਪੰਛੀਆ, ਮੇਰਾ ਭੋਲਾ ਪੰਛੀ, ਮੇਰਾ ਭੋਲਾ ਪੰਛੀ। ਵੇ ਮੇਰੇ ਪੁੱਤ ਨੇ ਕਦੀ ਜਵਾਬ ਨਹੀਂ ਦਿੱਤਾ। ਹਾਏ ਨੀ ਮੈਨੂੰ ਕਦੀ ਜਵਾਬ ਨਹੀਂ ਦਿੱਤਾ। ਹਾਏ ਨੀ ਮੈਨੂੰ ਕਦੀ ਜਵਾਬ ਨਹੀਂ ਦਿੱਤਾ। ਇਹ ਮੈਨੂੰ ਕਿਤੇ ਘਰ ਜਵਾਬ ਦੇ ਜਾਵੇ। ਆਖਾ ਪ੍ਰਭ ਐ ਕਦੋਂ ਕੌੜਾ ਹੀ। ਹਾਏ ਵੇ ਪ੍ਰਭ, ਇਹ ਨਾ ਆਪਣੇ ਭਰਾਵਾਂ ਦੀਆਂ ਬਾਹਾਂ।
ਗੱਲ ਅਸੀਂ ਉਹਨਾਂ ਨਾਲ ਕਰਨੀ ਕਿ ਤੁਹਾਨੂੰ ਥੋੜੀ ਕਰਨੀ। ਤੁਹਾਡਾ ਕਿੰਨਾ ਫੋਨ ਨੰਬਰ?
ਮੇਰਾ 90411 47388।
ਉੱਥੇ ਬਿਆਨ ਦਓ ਜਰਾ ਰੜ ਕੇ।
ਇੱਕ ਪਰਲੇ ਬੰਨੇ ਲੈ ਲੈ, ਲਾਈਟ ਇੱਧਰ ਨੂੰ ਪੈਂਦੀ।
ਯਾਰ, ਇੱਕ ਗੱਲ ਵਾ, ਸਰੀਰ ਏਦਾਂ ਹੀ ਆ, ਠੰਡ ਵਾਲੀ ਨਰਮ ਆ। ਸਰੀਰ ਯਾਰ, ਆਕੜੇ ਨਾ ਮੇਰਾ ਸਾਰੀ। ਇਹਦਾ ਕਿੱਥੇ ਪੈ ਕੇ ਲਾਉਂਦੇ ਨੇ ਇੱਥੇ ਸੁੱਟ। ਆਹ ਗੱਡੀ ਲੰਘ ਲੈਂਦੇ, ਆਹ ਗੱਡੀ ਤੇਜ਼ ਹੁੰਦੀ, ਲੰਘ ਲੈਂਦੇ।
ਸਾਰੀਆਂ ਬੁੜੀਆਂ ਲਿਆ ਕੇ, ਦਰੀਆਂ ਲਿਆ ਕੇ ਨਾ ਇੱਥੇ। ਸਾਰੀਆਂ ਬੁੜੀਆਂ ਲਿਆ ਕੇ, ਜਿੰਨੀਆਂ ਘਰ ਬੈਠੀਆਂ, ਸਾਰੀਆਂ ਇੱਥੇ ਬਿਠਾਉਣੀਆਂ ਵਾ।
ਉਹਨਾਂ ਦੇ ਘਰ ਦੇ ਘਰੇ ਹੀ ਆ, ਉਹ ਮਤਲਬ ਉਹਨਾਂ ਨੂੰ ਵੇਖ ਕੇ ਆ ਗਏ ਵੀ ਮਤਲਬ ਉਹਨਾਂ ਮਾਂ ਉਹਦੀ ਘਰ ਵਾ, ਪਿਓ ਦਾ ਘਰ ਵਾ। ਇਹ ਥੋੜੀ ਮਤਲਬ ਉਹ ਜ਼ਰੂਰੀ ਉਹਨੂੰ ਫੜਨਾ ਤੁਸੀਂ।
ਪਾਣੀ ਮੋੜਿਆ ਘੰਟਾ ਵਿੱਚ।
ਇਹ ਕੀ ਨਾਮ ਤੁਹਾਡਾ ਜੀ?
ਕੁਲਵਿੰਦਰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਇੱਥੋਂ ਪਿੰਡ ਚੀਮਾ ਖੁੱਡੀ ਦੇ।
ਤੇ ਇਹ ਜਿਹਦੀ ਡੈਥ ਹੋਈ ਹੈ ਨੌਜਵਾਨ ਦੀ, ਇਹ ਤੁਹਾਡਾ ਕੀ ਲੱਗਦਾ ਸੀ?
ਮੇਰਾ ਮੁੰਡਾ ਵੱਡਾ ਹੈ।
ਅੱਛਾ ਜੀ, ਤੇ ਕੱਲ ਕਿੰਨੇ ਵਜੇ ਘਰੋਂ ਆਏ?
ਅਸੀਂ ਕੱਲ ਇਹਨਾਂ ਦੇ ਨਾਨਕੇ, ਇਹਨਾਂ ਦੀ ਮਾਈ ਨੂੰ 20 ਕੁ ਦਿਨ ਹੋਏ ਤੇ ਉਹਦਾ ਹਿਰਖ ਕਰਨ ਗਏ ਸੀ, ਨਾਨਕੇ ਇਹਨਾਂ ਦੇ ਸਾਰੇ ਟੱਬਰ ਹੀ ਗਏ ਸੀ।
ਜੀ।
ਅਸੀਂ 4:30 ਵਜੇ ਆਏ ਆ, 5 ਵਜੇ ਮੈਨੂੰ ਉਹ ਗੁਰਦੁਆਰੇ ਛੱਡ ਕੇ ਆਇਆ।
ਜੀ।
ਤੇ ਉਹ ਤੋਂ ਬਾਅਦ ਦੇ ਵਿੱਚ ਫੋਨ ਆਉਣ ਡਿਆ ਵੀ ਇਹਨੂੰ ਮਤਲਬ ਘਰ ਇਹਨਾਂ ਚਾਹ ਪਾਣੀ ਬਣਾ ਕੇ ਪੀਤਾ, ਨਾਲ ਮੁੰਡਾ ਸਾਡੇ ਮੇਰੇ ਤੋਂ ਵੱਡੇ ਦਾ, ਦੋਵੇਂ ਜਾਣੇ ਸੀ।
ਜੀ।
ਤੇ ਬਾਕੀ ਪਰਿਵਾਰ ਜੇ ਸਾਡਾ ਦੂਜੇ ਘਰ ਸੀ, ਗੱਡੀ ਉੱਧਰ ਖਿਲਾਰੀ ਸੀ।
ਜੀ।
ਉੱਥੇ ਸਾਡੀ ਗੁੱਡੀ ਛੋਟੀ ਦੇ ਨਾਲ ਪ੍ਰਾਹੁਣਾ ਆਏ ਸੀ।
ਜੀ।
ਤੇ ਉਹ ਬਾਅਦ ਚੋਂ ਮੁੰਡੇ ਦਾ ਫੋਨ ਆਇਆ ਤਿੰਨ ਚਾਰ ਵਾਰੀ ਗੋਲਡੀ ਦਾ। ਬਾਅਦ ਚੋਂ ਸਕੂਟਰੀ ਲੈ ਕੇ ਆਇਆ, ਉਹ ਵੜਾ ਕੇ ਲਿਆਇਆ ਉੱਥੋਂ ਘਰੋਂ।
ਕਿੱਥੋਂ ਦਾ ਗੋਲਡੀ ਹੈ?
ਉਹ ਆ ਪਿੰਡੋਂ ਹੀ ਆ ਸਾਡੇ ਚੀਮਿਆਂ ਦਾ ਹੀ।
ਅੱਛਾ ਜੀ।
ਉਹ ਮਤਲਬ ਉੱਥੇ ਘਰੋਂ ਬਿਠਾ ਕੇ ਲਿਆਇਆ ਵਾ। ਬਾਅਦ ਚ ਮੁੰਡਾ ਸਾਡਾ ਇੱਥੇ ਗਰਾਊਂਡ 'ਚ ਖੇਡਣ ਆਉਂਦਾ ਛੋਟਾ।
ਜੀ।
ਇਹ ਇੱਥੇ ਲੰਘਿਆ ਜਦੋਂ ਤੋਂ ਉਦੋਂ ਇੱਥੇ ਖਲੋਤੇ ਸੀ ਆ ਸੜਕ ਦੇ ਉੱਤੇ।
ਜੀ।
ਇਹ ਗੋਲਡੀ ਦੇ ਨਾਲ ਹੀ, ਓਲੇ ਗੋਲਡੀ ਜਿਹੜਾ ਇਹਦੇ ਨਾਲ ਹੀ।
ਤੇ ਜਿਹੜੇ ਮੌਤ ਦਾ ਕਾਰਨ ਕੀ ਤੁਸੀਂ ਮੰਨਦੇ ਹੋ?
ਉਹ ਮਤਲਬ ਮੁੰਡੇ ਨਸ਼ਾ ਪੱਤਾ ਵੇਚਦੇ ਆ ਤੇ ਕਰਦੇ ਆ ਇਹ ਕੰਮ, ਉਹਨਾਂ ਦਾ ਹੀ ਮਤਲਬ ਵੀ ਕਾਰਵਾਈ ਘਰੋਂ ਸੱਦ ਕੇ ਲਿਆ ਕੇ ਕੀਤਾ ਜਿਹੜਾ ਮਤਲਬ ਤੁਸੀਂ ਅੱਗੇ ਆਪ ਹੀ ਸਮਝ ਲਓ ਵੀ ਅਸੀਂ ਤਾਂ ਵਾਂਢੇ ਹੋਏ।
ਨਹੀਂ, ਕੀ ਅੱਗੇ ਵੀ ਇਹ ਕੋਈ ਇਦਾਂ ਦਾ ਕਰਦਾ ਸੀ ਤਾਂ ਕੋਈ ਤੁਹਾਨੂੰ ਹੈ?
ਏਦਾਂ ਸੱਦ ਕੇ ਹੀ ਕੋਈ ਕਰਵਾ ਦੇ ਤੇ ਕਰਵਾ ਦੇ, ਉਦਾਂ ਨਹੀਂ ਪੈਸਾ ਕਦੀ ਦਿੱਤਾ ਹੀ ਨਹੀਂ, ਕਿਉਂਕਿ ਘਰੋਂ ਖੁੱਲ੍ਹ ਕਦੀ ਦਿੱਤੀ ਨਹੀਂ ਇੰਨੀ ਜ਼ਿਆਦਾ।
ਕੀ ਕੰਮ ਕੀ ਕਰਦਾ ਸੀ ਇਹ?
ਕੰਮ ਆ ਵਾਹੀ ਖੇੜੇ ਦਾ ਹੀ, ਬਸ ਘਰ ਦਾ ਹੀ ਕੰਮ ਸਾਡਾ।
ਕਿੰਨੀ ਉਮਰ ਸੀ ਇਹਦੀ?
32 ਸਾਲ।
ਤੇ ਕੀ ਮੰਗ ਕਰਦੇ ਹੋ?
ਮੰਗਦੇ ਆ ਵੀ ਅਸੀਂ ਸੰਸਕਾਰ ਹੀ ਫੇਰ ਕਰਨਾ ਵਾ, ਪਹਿਲਾਂ ਉਹ ਬੰਦੇ ਫੜੇ ਜਾਣਗੇ ਦੋਵੇਂ।
ਜੀ।
ਇੱਕ ਵਿਕਰਮਜੀਤ ਸਿੰਘ ਵਿੱਕੀ ਆ ਤੇ ਇਹ ਤਿੰਨੇ ਜਾਣੇ ਰਹੇ ਆ ਮਤਲਬ ਇੱਥੇ, ਮਤਲਬ ਵੀ ਉਹ ਵਿੱਕੀ, ਗੋਲਡੀ ਨੇ ਕਿਹਾ ਵੀ ਵਿੱਕੀ ਦੇ ਨਾਲ ਰਿਹਾ ਵਾ।
ਜੀ।
ਵਿੱਕੀ ਦੇ ਘਰ ਉਹਨੂੰ ਗੋਲਡੀ ਨੂੰ ਲੈ ਕੇ ਆਏ ਆ ਤੇ ਵਿੱਕੀ ਅੱਗੇ ਬੋਲਿਆ ਕੁਛ ਨਹੀਂ।
ਜੀ।
ਇਹ ਤਿੰਨੇ ਜਾਣੇ ਇਕੱਠੇ ਸੀਗੇ, ਮਤਲਬ ਉਹਨਾਂ ਦੀ ਕਾਰਵਾਈ ਨਾਲ ਇਹ ਕੰਮ ਹੋਇਆ ਸਾਰੇ।
ਸਰ, ਅੱਜ ਪਿੰਡ ਵਾਲਾ ਰੋਡ ਬਲੌਕ ਕੀਤਾ ਗਿਆ, ਕੀ ਕਰਨਾ ਸੀ?
ਮੈਂ ਜੋ ਇੱਥੇ ਪਿੰਡ ਆਇਆ, ਇੱਥੋਂ ਆਉਣ ਤੇ ਪਤਾ ਲੱਗਾ ਕਿ ਪ੍ਰਭਜੀਤ ਸਿੰਘ ਬੱਚਾ ਵਾ, ਉਹਦੀ ਡੈਥ ਹੋਈ ਆ। ਦੱਸਣ ਮੁਤਾਬਕ ਪਤਾ ਲੱਗਾ ਕਿ ਪਿੰਡ ਦੇ ਕਿਸੇ ਉਹਦਾ ਗੋਲਡੀ ਮੁੰਡੇ ਦਾ ਨਾਮ ਆ, ਜਿਹਦੇ ਨਾਲ ਉਹ ਲੈ ਕੇ ਗਿਆ ਘਰੋਂ ਫੋਨ ਕਰਕੇ ਉਹਨੂੰ।
ਜੀ।
ਤੇ ਉਸ ਤੋਂ ਬਾਅਦ ਉਹਦੀ ਡੈਥ ਹੋਈ ਆ। ਇਹ ਹੁਣ ਪੋਸਟਮਾਰਟਮ ਕਰਾਉਣਾ, ਉਹਦੀ ਵਜ੍ਹਾ ਉਹਦੇ 'ਚ ਪਤਾ ਲੱਗੂ, ਲੇਕਿਨ ਬਿਆਨ ਲਿਖ ਕੇ ਅਸੀਂ ਪਰਚਾ ਦਰਜ ਕਰ ਰਹੇ ਹਾਂ। ਪਰਚਾ ਦਰਜ ਕਰਨ ਤੋਂ ਜੋ ਵੀ ਤਫਤੀਸ਼ ਸਾਹਮਣੇ ਆਊਗਾ, ਉਹ ਸਾਰਾ ਕੁਝ ਬਿਲਕੁਲ ਪਾਰਦਰਸ਼ੀ ਹੋਊਗਾ, ਤੁਹਾਨੂੰ ਦੱਸ ਦਿੱਤਾ ਜਾਵੇਗਾ।
ਤੇ ਪਰਿਵਾਰ ਹੁਣ ਸੈਟੀਸਫਾਈ ਹੋ ਗਿਆ ਹੈ?
ਉਹ ਪਰਿਵਾਰ ਬਿਆਨ ਲਿਖਾ ਰਿਹਾ, ਬਿਆਨ ਲਿਖਾ ਕੇ ਸੈਟੀਸਫਾਈ ਕਰਕੇ ਪਰਿਵਾਰ ਦਾ ਹਰ ਗੱਲ ਨੂੰ ਵਿਚਾਰ ਕੇ ਉਹਦੇ ਮੁਤਾਬਕ ਕਾਨੂੰਨ ਅਨੁਸਾਰ ਕਾਰਵਾਈ, ਉਚਿਤ ਕਾਰਵਾਈ ਹੋਊ।
ਧੰਨਵਾਦ।